Sohi pb ਸਤਾਸੀ ਵਾਲਾ ਚੈਨਲ ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਲੰਬੇ ਸਮੇਂ ਤੋਂ ਜਿਹੜੀ ਖੇਤੀ ਆ, ਖੇਤੀ ਘਾਟੇ ਦੇ ਸੌਦੇ ਦੇ ਵਿੱਚ ਜਿੱਦਾਂ ਚੱਲ ਰਹੀ ਆ, ਘਾਟੇ ਦਾ ਸੌਦਾ ਬਣੀ ਹੋਈ ਆ। ਘਾਟੇ ਦਾ ਸੌਦਾ ਮਹਿੰਗਾਈ ਕਰਕੇ, ਮਹਿੰਗਾਈ ਦੀ ਜਿਹੜੀਆਂ ਮਾਰਾਂ ਜਾਂ ਸਰਕਾਰੀ ਮਾਰਾਂ ਕਰਕੇ ਖੇਤੀ ਘਾਟੇ ਦਾ ਸੌਦਾ ਬਣੀ ਹੈ। ਤੇ ਅੱਜ ਇੱਕ ਹੋਰ ਜਿਹੜੀ ਮਹਿੰਗਾਈ ਦੀ ਮਾਰ ਹੈ ਖੇਤੀ ਦੇ ਉੱਤੇ ਪਈ ਆ, ਉਹ ਹੈਗੀ ਆ ਜਿਹੜੀ ਖਾਦਾਂ ਖਾਦਾਂ ਮਹਿੰਗੀਆਂ ਹੋਈਆਂ, ਜਿਹੜੀਆਂ ਆਪਾਂ ਆਮ ਖੇਤਾਂ ਦੇ ਵਿੱਚ ਜਾਂ ਖੇਤੀ ਦੇ ਵਿੱਚ ਰੈਗੂਲਰ ਵਰਤਦੇ ਆ, ਉਹਨਾਂ ਦੇ ਵਿੱਚ ਵਾਧਾ ਕੀਤਾ। ਜਿੱਦਾਂ ਲੰਬੇ ਸਮੇਂ ਤੋਂ ਤੁਹਾਨੂੰ ਪਤਾ ਵੀ ਜਿਹੜੀ ਡੀਏਪੀ ਦੀ ਸ਼ਾਰਟ, ਪਹਿਲਾਂ ਵੀ ਡੀਏਪੀ ਜਿੱਦਾਂ ਬਲੈਕ ਦੇ ਵਿੱਚ ਜਿਹੜੀ ਆਪਾਂ ਨੂੰ ਚੱਕਣੀ ਪੈਂਦੀ ਸੀ, ਸਾਢੇ ਤੇਰਾਂ ਸੌ ਦੀ ਬੋਰੀ ਬੰਦਿਆਂ ਨੇ ਪੰਦਰਾਂ ਪੰਦਰਾਂ ਸੌ ਰੁਪਏ ਨੂੰ ਜਿਹੜੀ ਬਲੈਕ ਦੇ ਵਿੱਚ ਚੱਕੀ ਹੈ। ਜਦੋਂ ਮਿਲਦੀ ਹੈ ਨਹੀਂ ਉਦੋਂ ਬਲੈਕ ਹੁੰਦੀ ਹੈ। ਪਰ ਜਿਹੜਾ ਹੁਣ ਡੀਏਪੀ ਦੇ ਰੇਟਾਂ ਦੇ ਵਿੱਚ ਜਿਹੜਾ ਸਰਕਾਰ ਨੇ ਇੱਕ ਵਾਧਾ ਕਰਕੇ ਫਸਲ ਦੀ ਬਿਜਾਈ ਤੋਂ ਜਾਂ ਲਵਾਈ ਤੋਂ ਪਹਿਲਾਂ ਹੀ ਜਿਹੜਾ ਡੀਏਪੀ ਦੇ ਰੇਟਾਂ ਦੇ ਵਿੱਚ ਵਾਧਾ ਕਰਕੇ ਇੱਕ ਮਹਿੰਗਾਈ ਦੀ ਮਾਰ ਜਿਹੜੀ ਜ਼ਿਮੀਂਦਾਰ ਨੂੰ ਪਈ ਆ, ਤੇ ਇਹਦਾ ਜਿਹੜਾ ਬਹੁਤ ਜ਼ਿਆਦਾ ਅਸਰ ਜਿਹੜਾ ਖੇਤੀ ਦੀ ਆਮਦਨ ਦੇ ਵਿੱਚ ਪੈਣਾ, ਕਿਉਂਕਿ ਖੇਤੀ ਦੀ ਆਮਦਨ ਦਿਨੋਂ ਦਿਨ ਘਟਦੀ ਇਸ ਕਰਕੇ ਆ ਕਿਉਂਕਿ ਹਰ ਇੱਕ ਚੀਜ਼ ਜਿਹੜੀ ਦੁੱਗਣੇ ਤਿੱਗਣੇ ਰੇਟਾਂ ਦੇ ਵਿੱਚ ਮਹਿੰਗੀ ਹੁੰਦੀ ਜਾਂਦੀ ਆ। ਤੇ ਹੁਣ ਜਿੱਦਾਂ ਸੁਪਰ ਆ ਜਿਹੜੀ ਸਿੰਗਲ ਸੁਪਰ ਫਾਸਫੇਟ, ਉਹਦੇ ਵੀ ਜਿਹੜੇ ਰੇਟ ਵਧੇ ਆ। ਜਿੱਦਾਂ ਪਹਿਲਾਂ ਚਾਰ ਸੌ ਪੱਚੀ ਰੁਪਈਆ ਰੇਟ ਸੀਗਾ ਉਹਦਾ, ਹੁਣ ਜਿਹੜਾ ਵੱਧ ਕੇ ਚਾਰ ਸੌ ਪੈਂਹਠ ਰੁਪਈਆ ਹੋ ਗਿਆ। ਤੇ ਡੀਏਪੀ ਨੇ ਜਿਹੜੇ ਹੁਣ ਰਿਕਾਰਡ ਤੋੜਤੇ ਆ ਵੀ ਇੰਨੀ ਕੁ ਮਹਿੰਗੀ ਹੋ ਗਈ ਆ। ਪਹਿਲਾਂ ਸਾਢੇ ਤੇਰਾਂ ਸੌ ਦੀ ਬੋਰੀ ਜਿਹੜੀ ਆਪਾਂ ਨੂੰ ਆਮ ਇੱਕ ਰੇਟ ਦੇ ਵਿੱਚ ਡੀਏਪੀ ਮਿਲਦੀ ਹੁੰਦੀ ਸੀ, ਚਾਹੇ ਉਹ ਆਪਾਂ ਕਾਰਪੋਰੇਟ ਸੁਸਾਇਟੀ ਤੋਂ ਚੱਕਦੇ ਸੀ ਜਾਂ ਆਪਣੇ ਬਾਜ਼ਾਰਾਂ ਦੇ ਵਿੱਚੋਂ ਜਿਹੜੀਆਂ ਦੁਕਾਨਾਂ ਉਹਨਾਂ ਤੋਂ ਚੱਕਦੇ ਸੀ, ਤਾਂ ਆਪਾਂ ਨੂੰ ਜਿਹੜੀ ਸਾਢੇ ਤੇਰਾਂ ਸੌ ਰੁਪਏ ਦੀ ਬੋਰੀ ਪੈਂਦੀ ਸੀ। ਪਰ ਕਣਕ ਦੇ ਸੀਜ਼ਨ ਦੇ ਵਿੱਚ ਆਪਾਂ ਨੂੰ ਨਾਲ ਟੈਗਿੰਗ ਕਰਕੇ ਜਿਹੜਾ ਡੀਏਪੀ ਮਿਲਣ ਨਾਲ ਸੱਤ ਸੱਤ ਸੌ ਰੁਪਏ ਆਪਾਂ ਨੂੰ ਟੈਗ ਕਰਕੇ ਨਾਲ ਜਿਹੜੀਆਂ ਹੋਰ ਚੀਜ਼ਾਂ ਲਟਰਮ ਪਟਰਮ ਦਿੱਤਾ। ਪਰ ਹੁਣ ਜਿਹੜਾ ਸਰਕਾਰ ਨੇ ਡੀਏਪੀ ਦਾ ਰੇਟ ਆ, ਜਿਹੜੀ ਤਾਂ ਵਿਦੇਸ਼ੀ ਡੀਏਪੀ ਆ, ਉਹਦਾ ਰੇਟ ਜਿਹੜਾ ਸਾਢੇ ਅਠਾਰਾਂ ਸੌ ਰੁਪਈਆ ਕਰਤਾ, ਸਿੱਧਾ ਹੀ ਸਾਢੇ ਤੇਰਾਂ ਸੌ ਰੁਪਈਏ ਤੋਂ। ਹੁਣ ਤੁਸੀਂ ਦੇਖ ਲਓ ਵੀ ਡੀਏਪੀ ਦੇ ਵਿੱਚ ਕਿੰਨਾ ਜਿਹੜਾ ਵਾਧਾ ਹੋ ਗਿਆ। ਸਾਢੇ ਤੇਰਾਂ ਸੌ ਰੁਪਈਆ ਪਹਿਲਾਂ ਰੇਟ ਸੀਗਾ ਤੇ ਹੁਣ ਸਾਢੇ ਅਠਾਰਾਂ ਸੌ ਰੁਪਈਆ ਜਿਹੜਾ ਵਿਦੇਸ਼ੀ ਡੀਏਪੀ ਆ ਉਹਦਾ ਰੇਟ ਆ। ਤੇ ਜਿਹੜੀ ਆਪਾਂ ਨੂੰ ਸੁਸਾਇਟੀਆਂ ਦੇ ਵਿੱਚ ਸਰਕਾਰੀ ਰੇਟ ਤੇ ਜਿਹੜੀ ਡੀਏਪੀ ਮਿਲਣੀ ਆ, ਉਹਦਾ ਰੇਟ ਵੀ ਜਿਹੜਾ ਸਤਾਰਾਂ ਸੌ ਰੁਪਈਆ ਪਰ ਬੋਰੀ ਦਾ ਹੋ ਗਿਆ। ਹੁਣ ਜੇ ਆਪਾਂ ਨੂੰ ਬਲੈਕ ਦੇ ਵਿੱਚ ਆਪਣੇ ਜ਼ਿਮੀਂਦਾਰ ਲੈਂਦੇ, ਜਦੋਂ ਚੀਜ਼ ਨਹੀਂ ਮਿਲਦੀ, ਸਾਢੇ ਅਠਾਰਾਂ ਸੌ ਵਾਲੀ ਆਪਾਂ ਨੂੰ ਦੋ ਹਜ਼ਾਰ ਬਾਈ ਸੌ ਦੀ ਡੀਏਪੀ ਕਈ ਕਿਸਾਨਾਂ ਨੇ ਆ ਕੇ ਚੱਕਣੀ ਹੈ ਬਲੈਕ ਦੇ ਵਿੱਚ। ਜਦੋਂ ਚੀਜ਼ ਨਹੀਂ ਮਿਲਦੀ, ਉਧਰ ਲੋੜ ਹੁੰਦੀ ਹੈ, ਤੇ ਫਿਰ ਮਜਬੂਰਨ ਇਹ ਕੰਮ ਜਿਹੜੇ ਕਰਨੇ ਪੈਂਦੇ ਆ। ਸਰਕਾਰਾਂ ਬੇਸ਼ੱਕ ਪੰਜਾਬ ਦੀਆਂ ਹੋਣ ਜਾਂ ਸੈਂਟਰ ਦੀਆਂ ਹੋਣ, ਤੇ ਜਿਹੜੀਆਂ ਕਿਸਾਨਾਂ ਦੇ ਖਿਲਾਫ ਹੀ ਭੁਗਤ ਰਹੀਆਂ। ਇਹਦਾ ਇਹ ਨਹੀਂ ਹੈਗਾ ਵੀ ਬਾਈ ਜਿਹੜਾ ਕੱਲਾ ਆਪਣਾ ਪੰਜਾਬ ਦੇ ਫਾਰਮਰ ਤੇ ਜਿਹੜਾ ਇਹਦਾ ਅਸਰ ਪੈਣਾ, ਕੱਲੇ ਪੰਜਾਬ ਜਾਂ ਹਰਿਆਣੇ ਦੇ ਫਾਰਮਰ ਤੇ, ਹੁਣ ਆਲ ਇੰਡੀਆ ਦੇ ਫਾਰਮਰ ਤੇ ਜਿਹੜਾ ਇਹਦਾ ਅਸਰ ਪੈਣਾ। ਹੁਣ ਤੁਸੀਂ ਦੇਖ ਲਓ ਵੀ ਜਿਹੜੇ ਇੰਨੇ ਮਾੜੇ ਹਾਲ ਆ ਸਰਕਾਰਾਂ ਦੇ, ਸਰਕਾਰਾਂ ਬਿਲਕੁਲ ਹੀ ਮਹਿੰਗਾਈ ਵੱਲ ਨੂੰ ਜਿਹੜਾ ਖੇਤੀ ਨੂੰ ਲੈ ਕੇ ਜਾ ਰਹੀਆਂ ਤੇ ਹੌਲੀ ਹੌਲੀ ਜਿਹੜੀ ਖੇਤੀ ਆ ਘਾਟੇ ਦਾ ਸੌਦਾ ਸਾਬਤ ਹੁੰਦੀ ਹੈ, ਜਿਹਦੇ ਪਿੱਛੇ ਸਾਡੀਆਂ ਸਰਕਾਰਾਂ ਜਾਂ ਸਾਡੀਆਂ ਆਪਣੀਆਂ ਨੀਤੀਆਂ ਜਿਹੜੀਆਂ ਖੇਤੀ ਦੀਆਂ, ਉਹਨਾਂ ਦੇ ਵਿੱਚ ਜਦੋਂ ਇਦਾਂ ਦੀ ਹੇਰ-ਫੇਰ ਹੁੰਦੀ ਆ, ਫਿਰ ਜਿਹੜੀ ਮਹਿੰਗਾਈ ਆ ਉਹ ਖੇਤੀ ਨੂੰ ਲੈ ਡੁੱਬਦੀ ਆ। ਤੇ ਨਾਲ ਦੀ ਨਾਲ ਹੁਣ ਜਿੱਦਾਂ ਇੱਕ ਭਗਵੰਤ ਮਾਨ ਸਾਹਿਬ ਵੀ ਦਿਨੋਂ ਦਿਨ ਜਿਹੜਾ ਖੇਤੀ ਨੂੰ ਚੈਲੰਜ ਕਰ ਰਹੇ ਆ, ਉਹਨਾਂ ਨੇ ਵੀ ਜਿਹੜੀ ਖੇਤੀ ਆ ਸੋਚ ਲਿਆ ਵੀ ਆਪਾਂ ਖੇਤੀ ਜਿਹੜੀ ਫੇਲ ਕਰਨੀ ਆ ਤੇ ਖੇਤੀ ਆਪਾਂ ਪੰਜਾਬ ਦੇ ਵਿੱਚ ਛੱਡਣੀ ਨਹੀਂ। ਜਿੱਦਾਂ ਇੱਕ ਪਹਿਲਾਂ ਇਹ ਬਿਆਨ ਆਇਆ ਸੀਗਾ ਭਗਵੰਤ ਮਾਨ ਦਾ ਵੀ ਜਿਹੜੇ ਜ਼ਿਮੀਂਦਾਰ ਆ, ਜ਼ਮੀਨਾਂ ਘਟੀਆਂ ਪਰ ਜ਼ਿਮੀਂਦਾਰਾਂ ਦੇ ਕੋਲ ਜਿਹੜੇ ਟਰੈਕਟਰ ਵੱਡੇ ਹੁੰਦੇ ਗਏ ਆ। ਪਰ ਟਰੈਕਟਰ ਵੱਡੇ ਹੋਣ ਦੇ ਪਿੱਛੇ ਜਿਹੜਾ ਉਹਨਾਂ ਨੇ ਨਾ ਤਾਂ ਕਾਰਨ ਦੱਸਿਆ ਵੀ ਕ ਵੱਡੇ ਕਿਉਂ ਹੋਏ ਆ, ਨਾ ਤੇ ਉਹਨਾਂ ਨੂੰ ਜਿਹੜੇ ਬੰਦਿਆਂ ਨੇ ਦੱਸਿਆ ਵੀ ਜ਼ਿਮੀਂਦਾਰ ਟਰੈਕਟਰ ਵੱਡੇ ਕਰ ਰਹੇ ਆ ਉਹਦੇ ਪਿੱਛੇ ਦੇ ਕਾਰਨ ਦੱਸਿਆ। ਦੇਖੋ, ਜ਼ਿਮੀਂਦਾਰਾਂ ਨੇ ਟਰੈਕਟਰ ਵੱਡੇ ਸ਼ੌਂਕ ਨੂੰ ਨਹੀਂ ਕੀਤੇ ਹੈਗੇ। ਜਦੋਂ ਤੁਸੀਂ ਅਲੱਗ-ਅਲੱਗ ਤਰੀਕੇ ਦੀਆਂ ਪਾਬੰਦੀਆਂ ਲਾਈਆਂ ਜਾਂ ਅਲੱਗ-ਅਲੱਗ ਖੇਤੀ ਦੇ ਵਿੱਚ ਇੰਪਲੀਮੈਂਟਾਂ ਦੀ ਸੋਧ ਹੁੰਦੀ ਗਈ, ਇੰਪਲੀਮੈਂਟਾਂ ਦੇ ਹਿਸਾਬ ਨਾਲ ਜਿਹੜੇ ਟਰੈਕਟਰ ਵੱਡੇ ਛੋਟੇ ਹੁੰਦੇ ਗਏ ਆ। ਹੁਣ ਤੁਸੀਂ ਇੱਕ ਪਾਸੇ ਤਾਂ ਜਿਹੜੀ ਝੋਨੇ ਦੀ ਪਰਾਲੀ ਹੈ, ਕਹਿੰਦੇ ਵੀ ਅੱਗ ਨਹੀਂ ਲਾਉਣੀ ਹੈਗੀ, ਜਿਹੜਾ ਸੁਪਰ ਸੀਡਰ ਹੈ ਉਹਦੇ ਵਾਸਤੇ ਜਿਹੜਾ ਸੱਠ ਹਾਰਸ ਪਾਵਰ ਦਾ ਟਰੈਕਟਰ ਜ਼ਰੂਰੀ ਹੈ। ਹੁਣ ਤੁਸੀਂ ਦੱਸੋ ਵੀ ਛੋਟਾ ਟਰੈਕਟਰ, ਛੋਟੇ ਟਰੈਕਟਰ ਵਾਲਾ ਜ਼ਿਮੀਂਦਾਰ ਕਿੱਦਾਂ ਵੀ ਖੇਤੀ ਜਿਹੜਾ ਕਰ ਲੂਗਾ ਜੇ ਉਹਦੇ ਕੋਲ ਸੁਪਰ ਸੀਡਰ ਨਹੀਂ ਹੋਊਗਾ? ਦੂਜੇ ਪਾਸੇ ਜੇ ਤੁਸੀਂ ਕਿਰਾਏ ਦੀ ਗੱਲ ਕਰਦੇ ਵੀ ਬੰਦਾ ਕਿਰਾਏ ਤੇ ਕਰਾ ਲੂਗਾ, ਤੇ ਜਿੱਥੇ ਬੰਦੇ ਦੀ ਕਾਸਟ ਆਪਣੇ ਸੁਪਰ ਸੀਡਰ ਨਾਲ, ਘਰ ਦੇ ਸੁਪਰ ਸੀਡਰ ਨਾਲ ਛੇ ਤੋਂ ਸੱਤ ਸੌ ਰੁਪਏ ਦੇ ਤੇਲ ਚ ਆਉਣੀ ਹੈ, ਉੱਥੇ ਬੰਦੇ ਨੂੰ ਜਿਹੜਾ ਦੋ ਹਜ਼ਾਰ ਬਾਈ ਸੌ ਰੁਪਏ ਦਾ ਖਰਚਾ ਕਿੱਲੇ ਦੇ ਮਗਰ ਕਰਨਾ ਪੈਂਦਾ। ਇਹ ਚੀਜ਼ਾਂ ਦੇਖ ਕੇ ਜਿਹੜੇ ਜ਼ਿਮੀਂਦਾਰਾਂ ਨੇ ਟਰੈਕਟਰ ਵੱਡੇ ਕੀਤੇ ਆ। ਤੇ ਜੇ ਆਪਾਂ ਮੰਤਰੀਆਂ ਸੰਤਰੀਆਂ ਦੀ ਗੱਲ ਕਰੀਏ, ਫਿਰ ਤੁਸੀਂ ਵੀ ਇਹਨਾਂ ਨੂੰ ਪੁੱਛਣਾ ਚਾਹੀਦਾ ਵੀ ਅੰਬੈਸਡਰਾਂ ਤੋਂ ਲੈ ਕੇ ਲੈਂਡ ਕਰੂਜ਼ਰਾਂ ਤੇ ਪਹੁੰਚ ਗਏ। ਪਹਿਲਾਂ ਤੁਸੀਂ ਜਿਹੜਾ ਅੰਬੈਸਡਰਾਂ ਤੇ ਘੁੰਮਦੇ ਹੁੰਦੇ ਸੀਗੇ ਜਦੋਂ ਕਿਤੇ ਰੈਲੀਆਂ ਤੇ ਜਾਂ ਕਿਤੇ ਜਾਂਦੇ ਸੀਗੇ ਇੱਧਰ ਉੱਧਰ, ਤੇ ਹੁਣ ਤੁਸੀਂ ਜਿਹੜਾ ਲੈਂਡ ਕਰੂਜ਼ਰਾਂ 'ਚ ਘੁੰਮਦੇ ਆ, ਫਿਰ ਤੁਹਾਨੂੰ ਜ਼ਿਮੀਂਦਾਰ ਦੇ ਜਿਹੜੇ ਟਰੈਕਟਰ ਆ ਉਹ ਪਤਾ ਨਹੀਂ ਕਿਉਂ ਚੁੱਭਦੇ ਆ। ਤੇ ਦੂਜੇ ਪਾਸੇ ਜਿੱਦਾਂ ਹੁਣ ਹੋਰ ਅਨੇਕਾਂ ਤਰ੍ਹਾਂ ਦੀਆਂ ਪਾਬੰਦੀਆਂ ਪੂਸਾ ਚੁਤਾਲੀ ਤੇ ਜਾਂ ਹਾਈਬ੍ਰਿਡ ਝੋਨੇ ਤੇ ਲਾ ਲਓ, ਜਾਂ ਹੁਣ ਲਾਈਟ ਦੀ ਗੱਲ ਪਿਛਲੇ ਦਿਨੀਂ ਚੱਲੀ ਹੈ ਵੀ ਲਾਈਟ ਜਿਹੜੀ ਝੋਨੇ ਦੇ ਵੇਲੇ ਜਿੱਥੇ ਨਹਿਰੀ ਪਾਣੀ ਲੱਗਦਾ ਉੱਥੇ ਰਾਤ ਨੂੰ ਦੇਣੀ ਹੈ। ਇਹ ਸਿੱਧਾ ਸਾਦਾ ਜਿਹੜਾ ਖੇਤੀ ਨੂੰ ਬਾਈ ਬਰਬਾਦ ਕਰਨੇ ਦੀਆਂ ਚਾਲਾਂ ਏ। ਜੇ ਆਪਾਂ ਸੋਚਦੇ ਆ ਨਾ ਵੀ ਇਕੱਲਾ ਮੋਦੀ ਪੰਜਾਬ ਨੂੰ ਟਾਰਗੇਟ ਕਰ ਰਿਹਾ, ਵੀ ਜੇ ਪੰਜਾਬ ਦੇ ਵਿੱਚ ਭਾਜਪਾ ਆ ਗਈ ਪਤਾ ਨਹੀਂ ਪੰਜਾਬ ਦਾ ਸੱਤਿਆਨਾਸ਼ ਹੋ ਜਾਊਗਾ, ਭਾਜਪਾ ਆਊਗੀ ਉਦੋਂ ਤਾਂ ਹੋਣਾ ਹੀ ਹੋਣਾ ਸੱਤਿਆਨਾਸ਼, ਪਰ ਜਿਹੜਾ ਭਾਜਪਾ ਨਾਲੋਂ ਵੱਧ ਕੇ ਕੰਮ ਜਿਹੜੀ ਆਮ ਆਦਮੀ ਸਰਕਾਰ ਕਰ ਰਹੀ ਆ, ਜੋ ਆਮ ਆਦਮੀ ਸਰਕਾਰ ਖੇਤੀ ਨੂੰ ਬਰਬਾਦ ਕਰ ਰਹੀ ਹੈ, ਇਹਨੇ ਕਿਤੇ ਜ਼ਿਆਦਾ ਸੈਂਟਰ ਦੀ ਸਰਕਾਰ ਨਾਲੋਂ ਜਿਹੜਾ ਪ੍ਰਭਾਵ ਖੇਤੀ ਤੇ ਪਾਉਣਾ, ਜਿਹੜੇ ਹਿਸਾਬ ਨਾਲ ਆਪਣੀ ਪੰਜਾਬ ਦੀ ਸਰਕਾਰ ਚੱਲੀ ਵੀ ਆ। ਤੇ ਚਲੋ ਗੱਲਾਂ ਹੋਰ ਬਹੁਤ ਹੈ, ਪਰ ਡੀਏਪੀ ਦੇ ਜਿੱਦਾਂ ਤੁਹਾਨੂੰ ਦੱਸਿਆ ਵੀ ਬਾਈ ਰੇਟ ਵੱਧ ਗਏ, ਸਾਢੇ ਅਠਾਰਾਂ ਸੌ ਰੁਪਏ ਜਿਹੜੀ ਵਿਦੇਸ਼ੀ ਬੋਰੀ ਆ ਉਹ ਆ, ਜਿਹੜਾ ਆਪਣਾ ਭਾਰਤ ਦੇ ਵਿੱਚ ਡੀਏਪੀ ਬਣਦਾ ਜਾਂ ਭਾਰਤ ਦੇ ਵਿੱਚ ਪ੍ਰੋਡਿਊਸ ਹੁੰਦਾ, ਤੇ ਉਹਦੀ ਬੋਰੀ ਜਿਹੜੀ ਆਪਾਂ ਨੂੰ ਸਤਾਰਾਂ ਸੌ ਰੁਪਏ ਦੀ ਮਿਲਣੀ ਆ। ਸੋ ਆਪਣਾ ਸੋਚ ਸਮਝ ਕੇ ਬਾਈ, ਮਤਲਬ ਕਿ ਬਲੈਕ ਬਲੂਕ ਤੋਂ ਬਚ ਕੇ। ਤੇ ਚਲੋ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। ਜਿਹੜੇ ਭਰਾ ਨਵੇਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you.